ਕੱਲ ਦਿੱਲੀ ਵਿਧਾਨ ਸਭਾ ਚੋਣਾਂ ਮੁਕੰਮਲ ਹੋ ਗਈਆਂ, ਕੱਲ ਵੋਟਾਂ ਪੈ ਗਈਆਂ ਔਰ ਹੁਣ exit poll ਸਾਹਮਣੇ ਆ ਰਹੇ ਨੇ। ਐਗਜ਼ਿਟ ਪੋਲਾਂ ਦੇ ਵਿੱਚ ਨੌ exit poll ਜਿਹੜੇ ਹੈ ਉਹ ਭਾਜਪਾ ਦੀ ਤੇ ਸਿਰਫ ਦੋ exit poll Aam Aadmi Party ਦੀ ਸਰਕਾਰ ਬਣਾ ਰਹੇ ਨੇ। ਕੀ ਵਾਕਈ ਇਹ exit poll ਸਹੀ ਹੈਗੇ ਆ? ਔਰ ਜਿਹੜਾ ਇਹ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਜਿਹੜੀ ਵੋਟ ਪਰਸੈਂਟੇਜ ਹੋਈ ਹੈ ਉਸ ਦੇ ਵਿੱਚ ਕਹਿੰਦੇ ਕਿ ਦੂਜੇ ਤੇ ਤੀਜੇ ਦਿਨ ਚੋਣ ਕਮਿਸ਼ਨ ਹਰ ਵਾਰ ਥੋੜਾ ਜਿਹਾ ਵਾਧਾ ਕਰਦਾ ਹੈ, ਕਿ ਉਹ ਵਾਧੇ ਦੇ ਵਿੱਚ ਜਿਹੜਾ ਉਹ ਖੇਲਾ ਛੁਪਿਆ ਹੋਇਆ, ਕੀ ਖੇਲਾ ਹੋ ਸਕਦਾ ਹੈ? ਇਸੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ ਕਿ ਭਾਜਪਾ ਦੀ ਵਾਕਈ ਐਗਜ਼ਿਟ ਪੋਲਾਂ ਦੇ ਮੁਤਾਬਕ ਸਰਕਾਰ ਬਣ ਰਹੀ ਹੈ ਜਾਂ ਫਿਰ ਜਿਵੇਂ Bhagwant Maan ਕਹਿੰਦੇ ਆ ਕਿ ਅਸੀਂ ਐਗਜ਼ਿਟ ਪੋਲਾਂ ਜਾਂ ਸਰਵਿਆਂ 'ਚ ਨਹੀਂ, ਅਸੀਂ ਸਰਕਾਰ ਚਾਹੁੰਦੇ ਹਾਂ, ਜਾਂ ਫਿਰ ਉਸ ਤਰੀਕੇ ਨਾਲ ਹੋਊਗਾ। ਇਸ ਤੇ ਬਹੁਤ ਅਹਿਮ ਗੱਲ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਕੱਲ ਅਮਰੀਕਾ ਤੋਂ ਜਿਹੜਾ ਜਹਾਜ਼ ਭਰ ਕੇ ਜਿਹੜਾ ਇੰਡੀਆ ਭੇਜਿਆ ਗਿਆ, ਜਿਹਦੇ ਵਿੱਚ ਵੱਖ-ਵੱਖ ਸੂਬਿਆਂ ਦੇ ਕਈ ਨੌਜਵਾਨ ਸੀਗੇ, ਲੱਖਾਂ ਰੁਪਇਆ ਲਾ ਕੇ ਉਹ ਨੌਜਵਾਨ ਗਏ ਸੀਗੇ, ਪਰ ਉਹਨਾਂ ਨੂੰ ਵਤਨ ਵਾਪਸੀ ਹੋਈ ਹੈ ਔਰ ਉਹਦੇ ਵਿੱਚ ਕਹਿੰਦੇ ਆ ਕਿ ਚਾਰ ਫੇਰ ਬਦਲ ਬੜੇ ਜ਼ਰੂਰੀ ਹੋਏ ਹੈ ਔਰ ਇੱਥੇ ਪਹੁੰਚਣ ਤੋਂ ਪਹਿਲਾਂ ਕੀ ਕੁਝ ਹੋਇਆ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਔਰ ਉਧਰ ਜਿੱਥੇ ਸ਼੍ਰੋਮਣੀ akali dal badal ਦੀ ਭਰਤੀ ਚੱਲ ਰਹੀ ਹੈ, ਉੱਥੇ ਹੀ ਇੱਕ ਸੱਤ ਮੈਂਬਰੀ ਕਮੇਟੀ ਜਿੱਥੇ ਇੰਟਰਫੇਰੈਂਸ ਕਰਕੇ ਉਹ ਵੱਖਰੀ ਭਰਤੀ ਚਲਾਉਣ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਦੇ ਵੱਲੋਂ ਵੀ ਜਿਹੜੀ ਆ ਉਹ ਭਰਤੀ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਔਰ ਹੋਣ ਕੀ ਜਾ ਰਿਹਾ ਇਸ ਦੇ ਵਿੱਚ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਾਂਗੇ। ਨਾਲ ਹੀ ਨਾਲ ਗੱਲਾਂ ਕੁਝ ਹੋਰ ਅਹਿਮ ਖਬਰਾਂ ਤੇ ਵੀ ਕਰਾਂਗੇ। ਔਰ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਨ ਜਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਕੱਲ ਦਿੱਲੀ ਵਿਧਾਨ ਸਭਾ ਚੋਣਾਂ ਦੀਆਂ ਜਿਹੜੀਆਂ ਸਾਰੀਆਂ ਤਿਆਰੀਆਂ ਸੀਗੀਆਂ ਔਰ ਉਹ ਮੁਕੰਮਲ ਹੋ ਗਈਆਂ ਸ਼ਾਂਤਮਈ ਢੰਗ ਦੇ ਨਾਲ, ਨੇਪਰੇ ਜਿਹੜੀਆਂ ਉਹ ਚੜ੍ਹ ਗਈਆਂ ਨੇ, ਤੇ ਹੁਣ exit poll ਜਿਹੜੇ ਆ ਸਾਹਮਣੇ ਆਏ ਆ, ਉਹਦੇ ਵਿੱਚ ਨੌ exit poll ਜਿਹੜੇ ਆ ਉਹ ਜਤਾ ਰਹੇ ਆ ਕਿ ਭਾਜਪਾ ਦੀ ਸਰਕਾਰ ਦਿੱਲੀ ਦੇ ਵਿੱਚ ਬਣਨੀ ਹੈ, ਤੇ ਦੂਜੇ ਪਾਸੇ ਸਿਰਫ ਦੋ exit poll ਜਿਹੜੇ ਉਹ Aam Aadmi Party ਦੀ ਸਰਕਾਰ ਕਹਿ ਰਹੇ ਆ। ਔਰ ਇੱਥੇ ਜਿਹੜੇ ਕੱਲ ਮੈਂ ਵਿਸ਼ਲੇਸ਼ਣ ਵੀ ਸੁਣ ਰਿਹਾ ਸੀ, ਨੈਸ਼ਨਲ ਜਿਹੜੇ ਨਿਰਪੱਖ ਚੈਨਲ ਨੇ, ਉਹ ਕਹਿੰਦੇ ਕਿ ਜਿਹੜੀ ਇਹ ਪਰਸੈਂਟੇਜ ਹੋਈ ਹੈ ਸਤਵੰਜਾ ਪੁਆਇੰਟ ਉਨਾਨਵੇਂ ਜਿਹੜੀ ਫੀਸਦੀ ਮਤਦਾਨ ਜਿਹੜਾ ਹੋਇਆ ਸ਼ਾਮ ਛੇ ਵਜੇ ਤੱਕ ਦਾ ਸੀਗਾ ਜਿਹੜਾ, ਔਰ ਕਹਿੰਦੇ ਕਿ ਦੂਜੇ ਤੇ ਤੀਜੇ ਦਿਨ ਅਸੀਂ ਹਰ ਚੋਣਾਂ ਦੇ ਵਿੱਚ ਦੇਖਦੇ ਹਾਂ ਕਿ ਚੋਣ ਕਮਿਸ਼ਨ ਜਿਹੜਾ ਹੈਗਾ ਉਹ ਪਰਸੈਂਟੇਜ ਜਿਹੜੀ ਆ ਸੱਤ ਤੋਂ ਅੱਠ ਪਰਸੈਂਟ ਤੱਕ ਵੀ ਜਿਹੜੀ ਉਹ ਵਧਾ ਦਿੰਦਾ ਵੋਟਾਂ ਦੀ, ਤਾਂ ਉਹਦੇ ਵਿੱਚ ਕਹਿੰਦੇ ਖੇਲਾ ਛੁਪਿਆ ਹੋਇਆ, ਤਾਂ ਉਹਦੇ ਵਿੱਚ ਖੇਲਾ ਹੋ ਸਕਦਾ ਹੈ, ਭਾਜਪਾ ਨੂੰ ਫਾਇਦਾ ਹੋ ਸਕਦਾ ਹੈ। ਔਰ ਇਹ ਕੀ ਵਾਕਈ ਐਗਜ਼ਿਟ ਪੋਲਾਂ ਦੇ ਮੁਤਾਬਕ ਜੇ ਮੰਨੀਏ ਜਾਂ ਫਿਰ ਇਹ ਪਰਸੈਂਟੇਜ ਦੇ ਵਿੱਚ ਜਿਹੜਾ ਵਾਧਾ ਵਧਾਇਆ ਜਾਂਦਾ ਹੈ ਉਹਦੀ ਜੇ ਇਤਿਹਾਸ ਦੇਖੀਏ ਤਾਂ ਵਾਕਈ ਭਾਜਪਾ ਨੂੰ ਫਾਇਦਾ ਹੋਣ ਜਾ ਰਿਹਾ, ਜਾਂ ਫਿਰ Bhagwant Maan ਜਿਸ ਤਰੀਕੇ ਦੇ ਨਾਲ ਕਹਿੰਦੇ ਆ ਕਿ ਅਸੀਂ ਐਗਜ਼ਿਟ ਪੋਲਾਂ ਜਾਂ ਸਰਵਿਆਂ 'ਚ ਨਹੀਂ, ਅਸੀਂ ਸਿੱਧਾ ਸਰਕਾਰ 'ਚ ਹੀ ਆਉਂਦੇ ਹਾਂ, ਉਸ ਤਰੀਕੇ ਨਾਲ ਹੋਊਗਾ?
ਅ ਸੁਖਵਿੰਦਰ ਜੀ, ਪਹਿਲੀ ਤਾਂ ਗੱਲ ਇਹ ਹੈ ਕਿ ਐਗਜ਼ਿਟ ਪੋਲਾਂ ਦੇ ਸੰਬੰਧੀ ਕਈ ਤਰ੍ਹਾਂ ਤਰੀਕੇ ਦੀਆਂ ਧਾਰਨਾਵਾਂ ਹਮੇਸ਼ਾ ਚੱਲਦੀਆਂ ਰਹਿੰਦੀਆਂ ਨੇ। ਜਿਨ੍ਹਾਂ ਦੇ ਹੱਕ ਵਿੱਚ ਜਾਂਦੇ ਨੇ exit poll, ਉਹ ਉਸ ਨੂੰ ਕਿਸੇ ਹੋਰ ਨਜ਼ਰੀਏ ਨਾਲ ਦੇਖਦੇ ਆ, ਤੇ ਜਿਨ੍ਹਾਂ ਦੇ ਖਿਲਾਫ ਜਾਂਦੇ ਆ ਉਹਨਾਂ ਦਾ ਤਰਕ ਐਗਜ਼ਿਟ ਪੋਲਾਂ ਦੇ ਸੰਬੰਧੀ ਕੁਝ ਹੋਰ ਹੁੰਦਾ ਹੈਗਾ। ਹੁਣ ਕੱਲ੍ਹ ਦਿੱਲੀ ਚੋਣਾਂ ਦਾ ਕੰਮ ਮੁਕੰਮਲ ਹੁੰਦਾ, ਸ਼ਾਮ ਨੂੰ ਗਿਆਰਾਂ exit poll ਜਿਹੜੇ ਉਹ ਸਾਹਮਣੇ ਆਏ।
ਜਿਨ੍ਹਾਂ ਦੇ ਵਿੱਚੋਂ ਨੌ ਨੇ ਬੀਜੇਪੀ ਨੂੰ ਸੱਤਾ ਦੀ ਜਿਹੜੀ ਚਾਬੀ ਫੜਾਉਂਦੇ ਦੱਸਿਆ ਤੇ ਦੋ ਜਿਹੜੇ ਨੇ ਉਹ Aam Aadmi Party ਨੂੰ ਦੱਸ ਰਹੇ ਆ। ਹੁਣ ਅਸਲ ਫੈਸਲਾ ਤਾਂ ਸੁਖਵਿੰਦਰ ਜੀ ਅੱਠ ਫਰਵਰੀ ਨੂੰ ਪਤਾ ਲੱਗੇਗਾ, ਜਦੋਂ ਈਵੀਐਮ ਮਸ਼ੀਨਾਂ ਖੁੱਲਣਗੀਆਂ ਤਾਂ ਸਾਰਾ ਕੁਝ ਸਾਹਮਣੇ ਆ ਜਾਵੇਗਾ। ਬੀਤੇ ਦਿਨ ਦੇ ਵਿੱਚ ਕਾਫੀ ਦਿਨਾਂ ਤੋਂ ਅਸੀਂ ਗੱਲ ਇਹ ਕਰਦੇ ਰਹੇ ਹਾਂ ਕਿ ਦਿੱਲੀ ਦੇ ਵਿੱਚ ਜਿਹੜੀ ਚੋਣ ਪ੍ਰਕਿਰਿਆ ਚੱਲ ਰਹੀ ਹੈ ਜਾਂ ਚੋਣਾਂ ਦਾ ਜਿਹੜਾ ਜ਼ੋਰ ਸੀ, ਉਹਦੇ ਵਿੱਚ ਕਾਂਟੇ ਦੀ ਟੱਕਰ ਭਾਰਤੀ ਜਨਤਾ ਪਾਰਟੀ ਤੇ Aam Aadmi Party ਦੇ ਵਿਚਕਾਰ ਸੀ ਤੇ ਕਾਂਗਰਸ ਪਾਰਟੀ ਕਿਤੇ ਵੀ ਦਿਖਾਈ ਜਿਹੜੀ ਨਹੀਂ ਸੀ ਦੇ ਰਹੀ। ਤਾਂ ਜੇਕਰ ਅਸੀਂ ਉਹਨਾਂ ਚੀਜ਼ਾਂ ਨੂੰ ਆਧਾਰ ਤੇ ਗੱਲ ਕਰੀਏ ਤੇ ਐਗਜ਼ਿਟ ਪੋਲਾਂ ਨੇ ਉਸ ਚੀਜ਼ ਨੂੰ ਦਰਸਾ ਦਿੱਤਾ ਜਿਸ ਤਰੀਕੇ ਦੀਆਂ ਪਹਿਲਾਂ ਸਾਡੀਆਂ ਕਿਆਸ ਅਰਾਈਆਂ ਸਨ ਜਾਂ ਜੋ ਸਥਿਤੀਆਂ ਦਾ ਅਸੀਂ ਵਿਸ਼ਲੇਸ਼ਣ ਜਿਹੜਾ ਉਹ ਕੀਤਾ ਸੀ ਕਿ ਹਾਂ ਵੀ ਕਾਂਗਰਸ ਕਿਤੇ ਟਿਕਦੀ ਨਹੀਂ, ਪਰ ਭਾਜਪਾ ਜਿਹੜੀ ਇੱਕ ਤਗੜੀ ਫਾਈਟ ਜਿਹੜੀ ਆ ਉਹ ਦੇ ਸਕਦੀ ਹੈ। ਹੁਣ ਜਿਹੜੇ exit poll ਸਾਹਮਣੇ ਆ ਗਏ, ਜਿਹੜਾ ਗੱਲ ਤੁਸੀਂ ਸਤਵੰਜਾ ਪੁਆਇੰਟ ਅੱਠ ਨੌਂ ਦੀ ਗੱਲ ਕੀਤੀ ਹੈ ਸੁਖਵਿੰਦਰ ਜੀ, ਬਿਲਕੁਲ ਇਹ ਗੱਲ ਤੁਹਾਡੀ ਬਿਲਕੁਲ ਠੀਕ ਆ ਕਿ ਜਿਹੜਾ ਚੋਣ ਕਮਿਸ਼ਨ ਆ ਬਾਅਦ ਵਿੱਚ ਇਸ ਨੂੰ ਚੀਜ਼ ਨੂੰ ਵਧਾਉਂਦਾ ਹੁੰਦਾ, ਤੇ ਜੇਕਰ ਵੋਟ ਪ੍ਰਤੀਸ਼ਤ ਜ਼ਿਆਦਾ ਵਧੇ, ਜੇ ਪੋਲਿੰਗ ਦੀ ਜ਼ਿਆਦਾ ਹੋਈ ਹੋਵੇ, ਸੱਤਰ ਫੀਸਦੀ ਤੋਂ ਜ਼ਿਆਦਾ ਜੇਕਰ ਹੁੰਦੀ ਹੈ, ਤਾਂ ਹਮੇਸ਼ਾ ਇਹ ਗੱਲ ਸਮਝੀ ਜਾਂਦੀ ਹੈ ਕਿ ਇਸ ਦਾ ਜਿਹੜਾ ਨੁਕਸਾਨ ਆ ਉਹ ਵਿਰੋਧੀ ਧਿਰ ਨੂੰ ਹੁੰਦਾ, ਦੂਜੇ ਪਾਸੇ ਆ ਮਾਫ ਕਰਨਾ ਸੱਤਾਧਾਰੀ ਧਿਰ ਨੂੰ ਹੁੰਦਾ, ਤਾਂ ਸੱਤਾਧਾਰੀ ਧਿਰ ਦੇ ਖਿਲਾਫ ਲੋਕ ਨਿੱਤਰ ਕੇ ਵੋਟਾਂ ਜਿਹੜੀਆਂ ਉਹ ਪਾਉਂਦੇ ਆ। ਤੇ ਹੁਣ ਐਗਜ਼ਿਟ ਪੋਲਾਂ ਦੀ ਸਥਿਤੀ ਤੇ ਦੂਜੇ ਪਾਸੇ ਪੋਲਿੰਗ ਦੀ ਸਥਿਤੀ ਤੇ ਤੀਸਰੇ ਬੰਨੇ ਦਸ ਸਾਲ ਸੱਤਾ ਦੇ ਵਿੱਚ ਜਿਹੜੀ Aam Aadmi Party ਦੀ ਸਰਕਾਰ ਰਹੀ ਆ, ਸੁਖਵਿੰਦਰ ਜੀ, ਲੋਕਾਂ ਦਾ ਗੁੱਸਾ ਸੁਭਾਵਿਕ ਤੌਰ ਤੇ ਸੱਤਾਧਾਰੀ ਧਿਰ ਨਾਲ ਹੁੰਦਾ, ਕਈ ਚੀਜ਼ਾਂ ਜਿਹੜੀਆਂ ਡੋਮੀਨੇਟ ਕਰਦੀਆਂ ਨੇ, ਖਾਸ ਤੌਰ ਤੇ ਜਿਸ ਤਰੀਕੇ ਨਾਲ ਕਰਪਸ਼ਨ ਦੇ ਇਲਜ਼ਾਮ Aam Aadmi Party ਦੀ ਲੀਡਰਸ਼ਿਪ ਤੇ ਲੱਗੇ, ਉਹਨਾਂ ਦਾ ਜਿਹੜਾ ਖਮਿਆਜਾ ਜਿਹੜਾ ਹੋ ਸਕਦਾ ਕਿ ਇਹਨਾਂ ਚੋਣਾਂ ਦੇ ਵਿੱਚ Aam Aadmi Party ਨੂੰ ਭੁਗਤਣਾ ਪਏ, ਤੇ ਉਸੇ ਨੂੰ ਹੀ ਚੀਜ਼ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਸ਼ਾਇਦ ਸਤਾਈ ਸਾਲਾਂ ਬਾਅਦ ਦੁਬਾਰਾ ਸੱਤਾ 'ਚ ਜਿਹੜੀ ਪ੍ਰਵੇਸ਼ ਆ ਉਹ ਕਰ ਸਕਦੀ ਹੈ। ਇੱਕ ਗੱਲ ਸੁਖਵਿੰਦਰ ਜੀ ਇੱਥੇ ਹੋਰ ਕਰਨੀ ਜਿਹੜੀ ਜ਼ਰੂਰ ਬਣਦੀ ਹੈ ਕਿ ਜਦੋਂ ਵੀ ਚੋਣਾਂ ਵਾਲਾ ਦਿਨ ਹੁੰਦਾ ਤਾਂ ਉਸ ਵਕਤ ਪ੍ਰਧਾਨ ਮੰਤਰੀ Narendra Modi ਹਮੇਸ਼ਾ ਕਿਸੇ ਨਾ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਆ। ਅੱਠ ਵਾਰੀ ਗੱਲ ਉਹ ਚੋਣਾਂ ਹੋਈਆਂ ਨੇ ਤੇ ਜਿਨ੍ਹਾਂ ਵਿੱਚ ਛੇ ਵਾਰ ਉਹ ਹਮੇਸ਼ਾ ਚੋਣਾਂ ਵਾਲੇ ਦਿਨ ਪੋਲਿੰਗ ਜਿੱਥੇ ਕਿਸੇ ਨਾ ਕਿਸੇ ਧਾਰਮਿਕ ਸਥਾਨ ਤੇ ਉਹ ਜਾਂਦੇ ਰਹੇ ਆ, ਤੇ ਕੱਲ੍ਹ ਵੀ ਉਹ ਪ੍ਰਯਾਗਰਾਜ ਦੇ ਵਿੱਚ ਸਨ ਜਦੋਂ ਦਿੱਲੀ ਦੇ ਵਿੱਚ ਚੋਣਾਂ ਜਿਹੜੀਆਂ ਹੋ ਰਹੀਆਂ ਨੇ। ਤਾਂ ਲੋਕ ਇਸ ਨੂੰ ਉਸ ਸੰਦਰਭ ਦੇ ਨਾਲ ਵੀ ਜੋੜ ਕੇ ਵੇਖਦੇ ਆ ਕਿ ਜਦੋਂ Narendra Modi ਹੁਣੀ ਬਾਹਰ ਨਿਕਲਦੇ ਆ ਕਿਸੇ ਖਾਸ ਤੌਰ ਤੇ ਚੋਣਾਂ ਵਾਲੇ ਦਿਨ, ਤਾਂ ਉਸ ਵਕਤ ਭਾਜਪਾ ਨੂੰ ਕਿਤੇ ਨਾ ਕਿਤੇ ਫਾਇਦਾ ਜਿਹੜਾ ਉਹ ਜ਼ਰੂਰ ਹੁੰਦਾ ਹੈਗਾ। ਹੁਣ ਅਜਿਹੀਆਂ ਸਥਿਤੀਆਂ ਦੇ ਵਿੱਚ ਬਾਕੀ ਲੋਕਾਂ ਦੇ ਦਿਲ ਦੀ ਗੱਲ ਤਾਂ ਸਿੱਧੂ ਜੀ ਲੋਕ ਜਾਣਦੇ ਆ, ਬੜੀ ਵਾਰੀ ਐਗਜ਼ਿਟ ਪੋਲਾਂ ਦਾ ਹੇਰ ਫੇਰ ਉਲਟ ਫੇਰ ਵੀ ਅਸੀਂ ਵੇਖਿਆ ਹੈਗਾ ਤੇ ਬਹੁਤ ਵਾਰ ਕਈ ਵਾਰ ਐਗਜ਼ਿਟ ਪੋਲਾਂ ਨੂੰ ਅਸੀਂ ਸਫਲ ਵੀ ਹੁੰਦੇ ਵੇਖਿਆ। ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੀ ਜੇਕਰ ਗੱਲ ਕਰੋ ਤਾਂ ਉਸ ਵਕਤ ਐਗਜ਼ਿਟ ਪੋਲਾਂ ਨੇ ਪੂਰਨ ਤੌਰ ਤੇ Aam Aadmi Party ਦੇ ਹੱਕ ਵਿੱਚ ਫਤਵਾ ਦਿੱਤਾ ਸੀ ਤੇ ਇੰਨੀਆਂ ਹੀ ਸੀਟਾਂ ਦੀ ਜਿਹੜੀ ਉਹ ਗੱਲ ਕੀਤੀ ਸੀ, ਤਾਂ ਉਹ ਦੇਖ ਲਓ ਉਦੋਂ exit poll ਬਿਲਕੁਲ ਜਿਹੜੇ ਉਹ ਸਹੀ ਹੋਏ। ਤਾਂ ਹੁਣ ਜੇਕਰ ਭਾਜਪਾ ਦੇ ਹੱਕ ਦੇ ਵਿੱਚ exit poll ਜਾ ਰਹੇ ਆ, ਔਰ ਹੈਰਾਨੀ ਦੀ ਗੱਲ ਹੈ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਜਾਂ ਕਿਸੇ ਵੀ ਲੀਡਰ ਦਾ ਕੋਈ ਇਨ ਐਗਜ਼ਿਟ ਪੋਲਾਂ ਦੇ ਸੰਬੰਧੀ ਬਿਆਨ ਜਿਹੜਾ ਉਹ ਨਹੀਂ ਆਇਆ, ਨਹੀਂ ਤੇ ਜਲਦੀ ਬਿਆਨ ਜਿਹੜੇ ਉਹ ਆ ਜਾਂਦੇ ਹੁੰਦੇ ਆ। ਹਰਜੀਤ ਗਰੇਵਾਲ ਹੋਣਾ ਤਾਂ ਜਿਹੜੇ ਭਾਜਪਾ ਦੇ ਨੇਤਾ ਨੇ ਉਹਨਾਂ ਦਾ ਬਿਆਨ ਜਿਹੜਾ ਜ਼ਰੂਰ ਆਇਆ। ਹੁਣ ਜੇਕਰ ਭਾਰਤੀ ਜਨਤਾ ਪਾਰਟੀ ਦਿੱਲੀ ਦੇ ਵਿੱਚ ਇੱਕ ਤਗੜਾ ਬਹੁਮਤ ਲੈ ਜਾਂਦੀ ਆ, ਤਾਂ ਸਿੱਧੂ ਜੀ ਫਿਰ ਤਾਂ ਸਾਫ਼ ਆ ਕਿ ਉਸ ਦਾ ਪ੍ਰਭਾਵ ਜਿਹੜਾ ਉਹ ਪੰਜਾਬ ਦੀਆਂ ਰਾਜਨੀਤੀ ਤੇ ਵੀ ਪਏਗਾ, ਕਿਉਂਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਿਸ ਤਰੀਕੇ ਨਾਲ ਅਮਨ ਕਾਨੂੰਨ ਦੀ ਸਥਿਤੀ ਇਸ ਵੇਲੇ ਦਾਅ ਤੇ ਲੱਗੀ ਹੈ, ਕਈ ਮੁਲਾਜ਼ਮ ਜਥੇਬੰਦੀਆਂ ਇਸ ਵੇਲੇ ਸੜਕਾਂ ਤੇ ਰੁਲ ਰਹੀਆਂ ਨੇ ਆਪਣੀਆਂ ਮੰਗਾਂ ਨੂੰ, ਬੜੇ ਸਾਰੇ ਮੁੱਦੇ ਨੇ ਜਿੱਥੇ Aam Aadmi Party ਦਿਨ ਬ ਦਿਨ ਬੈਕਫੁੱਟ ਤੇ ਜਾ ਰਹੀ ਹੈ। ਤੇ ਜੇਕਰ ਦਿੱਲੀ ਦੇ ਵਿੱਚ ਐਗਜ਼ਿਟ ਪੋਲਾਂ ਦੇ ਅਨੁਸਾਰ ਬੀਜੇਪੀ ਕੁਝ ਕਰਿਸ਼ਮਾ ਕਰ ਪਾਉਂਦੀ ਹੈ, ਤਾਂ ਫਿਰ ਕੁਦਰਤੀ ਤੌਰ ਤੇ ਉਸ ਦਾ ਜਿਹੜਾ ਅਸਰ ਆ ਤੁਹਾਨੂੰ ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਰਾਜਨੀਤੀ ਤੇ ਪੈਂਦਾ ਜਿਹੜਾ ਜ਼ਰੂਰ ਦਿਖਾਈ ਦੇਵੇਗਾ। ਬਾਕੀ ਅੱਜ ਛੇ ਤਰੀਕ ਹੋ ਗਈ ਆ, ਪਰਸੋਂ ਜਿਹੜੇ ਨਤੀਜੇ ਇਸ ਵੇਲੇ ਆਉਣੇ ਸ਼ੁਰੂ ਹੋ ਜਾਣਗੇ, ਸਥਿਤੀ ਸਾਫ਼ ਹੋ ਜਾਵੇਗੀ ਕਿ exit poll ਸਹੀ ਨੇ ਤੇ ਜਾਂ ਲੋਕਾਂ ਦੇ ਮਨਾਂ ਦੀ ਗੱਲ ਕੁਝ ਹੋਰ ਹੈਗੀ ਆ। ਪਰ ਉਦੋਂ ਤੱਕ ਸਿੱਧੂ ਸਾਹਿਬ ਜਿਹੜੇ ਲੋਕਾਂ ਜਿਹੜੇ ਖਾਸ ਤੌਰ ਤੇ ਉਮੀਦਵਾਰ ਨੇ, ਚਾਹੇ ਉਹ ਭਾਜਪਾ ਦੇ ਨੇ ਤੇ ਚਾਹੇ ਉਹ Aam Aadmi Party ਦੇ, ਉਹਨਾਂ ਦੇ ਦਿਲਾਂ ਦੀਆਂ ਧੜਕਣਾਂ ਜਿਹੜੀਆਂ ਸੁਖਵਿੰਦਰ ਜੀ ਉਹ ਜ਼ਰੂਰ ਵਧਣਗੀਆਂ।
ਬਿਲਕੁਲ।
ਬਾਕੀ ਹਾਂ, ਕਾਂਗਰਸ ਪਾਰਟੀ ਦੀ ਜਿਹੜੀ ਸਥਿਤੀ ਆ ਉਸ ਸੰਬੰਧੀ ਉਹਦਾ ਮੰਥਨ ਕਰਨਾ ਜ਼ਰੂਰੀ ਆ ਕਿ ਜਿਸ ਤਰੀਕੇ ਨਾਲ exit poll ਉਹਨਾਂ ਨੂੰ ਬਿਲਕੁਲ ਹਾਸ਼ੀਏ ਤੋਂ ਬਾਹਰ ਦੱਸ ਰਹੇ ਆ, ਤੇ ਜਦੋਂ ਕਿ ਕਾਂਗਰਸ ਪਾਰਟੀ ਇੱਕ ਨੈਸ਼ਨਲ ਪਾਰਟੀ ਹੈ, ਵੱਡੀ ਪਾਰਟੀ ਹੈ ਤੇ ਇੱਕ ਤਗੜੀ ਲੜਾਈ ਦੇ ਜਿਹੜਾ ਸਭ।
ਨਹੀਂ, ਪਰ ਅਣਖੀ ਸਾਹਿਬ, ਉਹਨਾਂ ਲਈ ਉਹਨਾਂ ਲਈ ਤਾਂ ਜੇ ਦੋ ਤਿੰਨ ਵੀ ਆਉਂਦੀਆਂ ਨੇ ਨਾ, ਤਾਂ ਉਹ ਵੀ ਵਾਧੇ ਵਾਲੀਆਂ ਹੀ ਨੇ, ਕਿਉਂਕਿ ਪਹਿਲਾਂ ਇਸ ਤੋਂ ਪਹਿਲਾਂ ਵਾਲੀਆਂ ਚੋਣਾਂ ਜਾਂ ਉਸ ਤੋਂ ਪਹਿਲਾਂ ਵਾਲੀਆਂ ਹੋਈਆਂ, ਉਹਦੇ ਵਿੱਚ ਜ਼ੀਰੋ ਜ਼ੀਰੋ ਜਿਹੜੀ ਉਹ ਆਈ ਹੈ, ਔਰ ਜੇ ਅੱਗੇ ਵਾਲੇ ਪਾਸੇ ਨੂੰ ਜੇ ਦੋ ਤਿੰਨ ਵੀ ਆਉਂਦੀਆਂ ਨੇ ਤਾਂ ਉਹਦੇ ਵਿੱਚ ਵੀ ਮੈਨੂੰ ਲੱਗਦਾ ਕਾਂਗਰਸ ਨੂੰ ਜਿਹੜੀ ਆ ਉਹ ਥੋੜ੍ਹੀ ਖੁਸ਼ੀ ਮਹਿਸੂਸ ਹੋਊਗੀ। ਇਹ ਵੀ ਗੱਲ ਅਣਖੀ ਸਾਹਿਬ ਨਾਲ ਹੈ।
ਹਾਂ ਬਿਲਕੁਲ ਸੁਖਵਿੰਦਰ ਜੀ, ਜਦੋਂ ਬੰਦਾ ਬਿਲਕੁਲ ਖਾਤੇ ਬੰਦ ਹੋਣ ਤੇ ਜੇਕਰ ਇੱਕ ਦੋ ਖਾਤੇ ਵੀ ਖੁੱਲ੍ਹ ਜਾਣ ਤਾਂ ਪਾਰਟੀ ਵਾਸਤੇ ਉਹ ਸੰਜੀਵਨੀ ਦਾ ਕੰਮ ਕਰਦੇ ਆ। ਪਰ ਚਲੋ ਖੈਰ, ਅੱਠ ਫਰਵਰੀ ਨੂੰ ਜਿਹੜੀ ਸਥਿਤੀ ਆ ਸਿੱਧੂ ਸਾਹਿਬ ਪੂਰਨ ਤੌਰ ਤੇ ਸਾਫ਼ ਹੋ ਜਾਏਗੀ ਕਿ ਊਠ ਜਿਹੜਾ ਕਿਸ ਕਰਵਟ ਬੈਠਦਾ ਹੈਗਾ।
ਬਿਲਕੁਲ ਬਿਲਕੁਲ। ਚਲੋ ਅਣਖ ਸਾਹਿਬ, ਉਧਰ ਹੋਰ ਵੀ ਬਹੁਤ ਅਹਿਮ ਖਬਰ ਹੈ, ਜਿੱਥੇ ਸ਼੍ਰੋਮਣੀ akali dal badal ਆਪਣੇ ਤੌਰ ਤੇ ਭਰਤੀ ਪ੍ਰਕਿਰਿਆ ਜਿਹੜੀ ਆ ਸ਼ੁਰੂ ਕਰ ਚੁੱਕਿਆ, ਤਾਂ ਉਹਦੇ ਪੈਰਲਲ ਹੁਣ ਜਿਸ ਤਰੀਕੇ ਨਾਲ ਜਥੇਦਾਰ ਸਾਹਿਬ ਵਾਲੀ ਸੱਤ ਮੈਂਬਰੀ ਕਮੇਟੀ ਨੇ ਮੀਟਿੰਗ ਕਰਕੇ ਭਰਤੀ ਪ੍ਰਕਿਰਿਆ ਦੀ ਗੱਲ ਸ਼ੁਰੂ ਕੀਤੀ ਹੈ ਔਰ ਬਲਵਿੰਦਰ ਭੂੰਦੜ ਨੂੰ ਬੁਲਾਇਆ, ਤਾਂ ਉਧਰ ਉਹ ਦੋ ਭਰਤੀਆਂ ਦੀ ਗੱਲ ਚੱਲ ਰਹੀ ਹੈ, ਤਾਂ ਇਧਰ ਤੀਜੇ ਬੰਨੇ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜੀ ਇਹ ਨਵੀਂ ਪਾਰਟੀ ਬਣੀ ਹੈ, ਉਹਨੇ ਵੀ ਸ਼ਹੀਦ ਭਾਈ ਸਤਵੰਤ ਸਿੰਘ ਪਿੰਡ ਦੇ ਪਿੰਡ ਤੋਂ ਭਰਤੀ ਦੀ ਸ਼ੁਰੂਆਤ ਜਿਹੜੀ ਆ ਕਰ ਦਿੱਤੀ ਹੈ। ਤਾਂ ਹੁਣ ਤਿੰਨ ਸ਼੍ਰੋਮਣੀ ਅਕਾਲੀ ਦਲ ਦੀਆਂ ਭਰਤੀਆਂ ਜਿਹੜੀਆਂ ਸ਼ੁਰੂ ਹੋ ਜਾਣੀਆਂ ਨੇ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਔਰ ਪੰਥ ਕਿਹਨੂੰ ਮੰਨੇ ਕਿ ਇਹ ਪੰਥਕ ਬੰਦੇ ਆ ਤੇ ਉਹਦੇ ਨਾਲ ਸਾਨੂੰ ਜੁੜਨਾ ਚਾਹੀਦਾ ਹੈ? ਔਰ ਇਹ ਵੀ ਦੁਵਿਧਾ ਹੀ ਨਹੀਂ, ਤਿੰਨ ਤਿੰਨ ਥਾਵਾਂ ਤੇ ਜਿਹੜੀ ਇਹ ਭਰਤੀ ਹੋਣੀ ਹੈ ਤਾਂ ਇਹ ਦੁਵਿਧਾ ਤੋਂ ਵੀ ਉੱਪਰ ਦੀ ਗੱਲ ਹੋ ਗਈ ਹੈ।
ਆ ਸੁਖਵਿੰਦਰ ਜੀ ਬਿਲਕੁਲ ਦੁਵਿਧਾ ਤਾਂ ਆਮ ਵਿਅਕਤੀ ਵਾਸਤੇ ਜਿਹੜਾ ਪੰਥਕ ਦਰਦ ਰੱਖਦਾ ਕਿ ਉਹ ਆਪਣਾ ਆਧਾਰ ਕਾਰਡ ਜਾਂ ਆਪਣੀ ਭਰਤੀ ਮੈਂਬਰਸ਼ਿਪ ਜਿਹੜੀ ਸ਼੍ਰੋਮਣੀ ਅਕਾਲੀ ਦਲ ਜਿਹੜੀ balwinder singh bhunder ਵਾਲੀ ਜਥੇਬੰਦੀ ਉਹਨੂੰ ਦੇਵੇ, ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਨਿਗਰਾਨੀ ਹੇਠ ਜਿਹੜੀ ਸੱਤ ਮੈਂਬਰੀ ਕਮੇਟੀ ਬਣੀ ਆ ਜਿਸ ਨੇ ਅਜੇ ਭਰਤੀ ਪ੍ਰਕਿਰਿਆ ਸ਼ੁਰੂ ਕਰਨੀ ਆ ਉਧਰ ਆਪਣਾ ਰੁਝਾਨ ਪ੍ਰਗਟ ਕਰੇ, ਤਾਂ ਜਾਂ ਨਵੀਂ ਜਥੇਬੰਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਬਣੀ ਆ ਇਸ ਨੂੰ ਆਪਣੀ ਮੈਂਬਰਸ਼ਿਪ ਪ੍ਰਦਾਨ ਕਰੇ। ਇਹ ਤਾਂ ਵਾਕਈ ਇਹ ਜਿਹੜੇ ਪੰਥਕ ਦਰਦ ਰੱਖਣ ਵਾਲੇ ਲੋਕ ਨੇ ਜਾਂ ਪੰਥਕ ਸੋਚ ਰੱਖਣ ਵਾਲੇ ਲੋਕ ਨੇ, ਉਹਨਾਂ ਵਾਸਤੇ ਤਾਂ ਸੁਖਵਿੰਦਰ ਜੀ ਇਹ ਦੁਵਿਧਾ ਦੀ ਘੜੀ ਹੈ ਹੀ ਹੈ। ਹੁਣ ਕੱਲ੍ਹ ਪਿੰਡ ਅਗਵਾਨ ਦੇ ਵਿੱਚ ਬਕਾਇਦਾ ਤੌਰ ਤੇ ਮੀਟਿੰਗ ਹੁੰਦੀ ਹੈ, ਜਿੱਥੇ ਅੰਮ੍ਰਿਤਪਾਲ ਦੇ ਮਾਤਾ ਜੀ ਪਹੁੰਚਦੇ ਆ, ਸ਼ਹੀਦ ਭਾਈ ਸਤਵੰਤ ਸਿੰਘ ਦੇ ਪਿਤਾ ਮਾਫ ਕਰਨਾ ਭਰਾ ਜਿਹੜੇ ਨੇ ਉਹ ਵੀ ਉੱਥੇ ਮੈਂਬਰ ਪਹੁੰਚਦੇ ਤੇ ਇੱਕ ਪੰਜ ਮੈਂਬਰੀ ਜਿਹੜੀ ਕਮੇਟੀ ਦਾ ਗਠਨ ਕੀਤਾ ਜਾਂਦਾ।
ਤੇ ਬਕਾਇਦਾ ਤੌਰ ਤੇ ਭਰਤੀ ਪ੍ਰਕਿਰਿਆ ਜਿਹੜੀ ਸ਼ੁਰੂ ਕੀਤੀ ਜਾਂਦੀ ਹੈ। ਹੁਣ ਸੁਖਵਿੰਦਰ ਜੀ, ਇੱਥੇ ਜੇਕਰ ਵੇਖਿਆ ਜਾਵੇ ਤਾਂ ਅੰਮ੍ਰਿਤਪਾਲ ਦੇ ਜਿਹੜੇ ਮਾਤਾ ਜੀ ਆ, ਉਹਨਾਂ ਵੱਲੋਂ ਦਿੱਤਾ ਗਿਆ ਬਿਆਨ ਬੜਾ ਧਿਆਨ ਦੀ ਮੰਗ ਕਰਦਾ। ਉਹ ਕਹਿੰਦੇ ਕਿ ਅਸੀਂ ਕਿਸੇ ਧਰਮ, ਕਿਸੇ ਫਿਰਕੇ ਦੇ ਖਿਲਾਫ ਜਿਹੜੇ ਉਹ ਨਹੀਂ ਹੈਗੇ, ਅਸੀਂ ਤਾਂ ਕੇਵਲ ਉਹਨਾਂ ਲੋਕਾਂ ਨੂੰ ਭਰਤੀ ਜਿਹੜਾ ਕਰਨਾ ਜਿਹੜਾ ਪੰਜਾਬ ਦਾ ਪ੍ਰਤੀ ਦਰਦ ਰੱਖਦੇ ਆ। ਹੁਣ ਇੱਕਦਮ ਪੰਥਕ ਸੋਚ ਤੋਂ ਦੂਜੇ ਪਾਸੇ ਪੰਜਾਬ ਦੇ ਮੁੱਦਿਆਂ ਵੱਲ ਮੁੜ ਕੇ ਆ ਜਾਣਾ, ਜਿਸ ਤਰੀਕੇ ਨਾਲ ਉਹ ਨਸ਼ਿਆਂ ਦੀ ਗੱਲ ਕੀਤੀ ਆ, ਪੰਜਾਬ ਦੇ ਨੌਜਵਾਨਾਂ ਦੀ ਗੱਲ ਕੀਤੀ ਆ, ਤਾਂ ਵਾਰਸ ਪੰਜਾਬ ਦੀ ਜਥੇਬੰਦੀ ਜਿਸ ਤਰੀਕੇ ਨਾਲ ਹੁਣ ਇਹ ਪ੍ਰਤੀਕਰਮ ਜਾਂ ਇਹ ਸਟੈਂਡ ਜਿਹੜਾ ਲੈ ਰਹੀ ਆ, ਹੁਣ ਇਹ ਵੇਖਣਾ ਕਿ ਲੋਕ ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ, ਤਾਂ ਉਸ ਤੋਂ ਬਾਅਦ ਇਹ ਪਾਰਟੀ ਜਿਹੜੀ ਬਣੀ ਹੈ, ਜਿਸ ਤਰੀਕੇ ਨਾਲ ਪਹਿਲੇ ਨਿਸ਼ਾਨੇ ਕੁਝ ਹੋਰ ਸਨ, ਤਾਂ ਹੁਣ ਪਾਰਟੀ ਦੇ ਸੰਚਾਲਕਾਂ ਨੇ ਇੱਕ ਖਾਕਾ ਇੱਕ ਅਲੱਗ ਤਰੀਕੇ ਦਾ ਤਿਆਰ ਕਰ ਦਿੱਤਾ, ਲੋਕ ਉਸ ਨੂੰ ਕਿੱਥੋਂ ਤੱਕ ਕੰਸੀਡਰ ਜਿਹੜਾ ਉਹ ਕਰਦੇ ਆ। ਹਾਂ, ਇਹ ਤਾਂ ਇੱਕ ਕਲੀਅਰ ਗੱਲ ਆ ਕਿ ਜਿਸ ਤਰੀਕੇ ਨਾਲ ਪੰਜ ਮੈਂਬਰੀ ਕਮੇਟੀ ਬਣਾਈ, ਪੰਜ ਮੈਂਬਰੀ ਕਮੇਟੀ ਜਿਹੜੀ ਆ ਘਰ ਘਰ 'ਚ ਜਾਊਗੀ, ਘਰ ਘਰ 'ਚ ਜਾ ਕੇ ਇਕੱਲੇ ਇਕੱਲੇ ਵਿਅਕਤੀ ਨਾਲ ਸੰਪਰਕ ਕਰੂਗੀ, ਉਹਨਾਂ ਨੂੰ ਭਰਤੀ ਕਰੂਗੀ। ਹੁਣ ਲੋਕਾਂ ਦਾ ਜਿਹੜਾ ਰੁਝਾਨ ਆ ਸੁਖਵਿੰਦਰ ਜੀ, ਉਹ ਵੇਖਣ ਵਾਲਾ ਕਿ ਇਹਨਾਂ ਤਿੰਨਾਂ ਧਿਰਾਂ ਦੇ ਵਿੱਚੋਂ ਕਿਸ ਨੂੰ ਜਿਹੜਾ ਲੋਕਾਂ ਨੇ ਆਪਣਾ ਸਮਰਥਨ ਦੇਣਾ। ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਗੱਲ ਕਰੋ, ਦਲਜੀਤ ਸਿੰਘ ਚੀਮਾ ਹੁਣੀ ਕਹਿੰਦੇ ਨੇ ਕਿ ਚੌਵੀ ਲੱਖ ਭਰਤੀ ਜਿਹੜੀ ਅਸੀਂ ਕਰ ਚੁੱਕੇ ਹਾਂ, ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੀ ਜਿਹੜੇ ਸਾਬਕਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਕਹਿੰਦੇ ਜੀ ਪੰਜਾਹ ਲੱਖ ਦਾ ਟੀਚਾ ਸਾਡਾ ਹੈਗਾ। ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਨਿਗਰਾਨੀ ਹੇਠ ਬਣੀ ਜਿਹੜੀ ਕਮੇਟੀ ਨੇ ਮੀਟਿੰਗਾਂ ਜ਼ਰੂਰ ਕੀਤੀਆਂ ਨੇ, ਪਰ ਅਜੇ ਉਹਨਾਂ ਨੇ ਆਪਣੀ ਕਾਰਵਾਈ ਆਰੰਭ ਹੀ ਨਹੀਂ ਕੀਤੀ। ਤਾਂ ਉਸ ਤੋਂ ਬਾਅਦ ਇੱਕ ਦੂਸਰੇ ਪਲੇਟਫਾਰਮ ਤੋਂ ਜੇਕਰ ਹੁਣ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਤੇ ਭਰਤੀ ਜਿਹੜੀ ਸ਼ੁਰੂ ਕਰ ਦਿੱਤੀ ਹੈ, ਤਾਂ ਸੁਖਵਿੰਦਰ ਜੀ ਸਹਿਜ ਮਤਲਬ ਉੱਪਰੀ ਨਜ਼ਰੇ ਤਾਂ ਵੇਖਿਆ ਇਹ ਲੱਗਦਾ ਕਿ ਪੰਥਕ ਵੋਟਾਂ ਜਿਹੜੀਆਂ ਨੇ ਜਾਂ ਪੰਥਕ ਖਲਾਅ ਦੇ ਵਿੱਚ ਜਿਹੜਾ ਕਿ ਖਲਾਅ ਪੈਦਾ ਹੈ, ਉਹ ਖਲਾਅ ਹੋਰ ਵੀ ਵੱਧ ਸਕਦਾ ਆ, ਕਿਉਂਕਿ ਲੋਕਾਂ ਵਾਸਤੇ ਦੁਵਿਧਾ ਦੀ ਸਥਿਤੀ ਕਿ ਉਹ ਹੁਣ ਕਿਹੜੇ ਪਾਸੇ ਜਾਵੇ, ਕਿਸ ਨੂੰ ਉਹ ਮਾਨਤਾ ਦੇਵੇ। ਕਿਉਂਕਿ ਇੱਕ ਪਾਸੇ ਤਾਂ ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਹੁਕਮ ਜਾਰੀ ਨੇ ਉਹਨਾਂ ਦੀ ਪਾਲਣਾ ਹੋਣੀ ਚਾਹੀਦੀ ਆ। ਤੇ ਕੱਲ੍ਹ ਨੂੰ ਸੁਖਵਿੰਦਰ ਜੀ ਇਹ ਵੀ ਹੋ ਸਕਦਾ ਕਿ ਇਸ ਮੁੱਦੇ ਤੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਿਸ ਤਰੀਕੇ ਨਾਲ ਭਰਤੀ ਸ਼ੁਰੂ ਕਰ ਦਿੱਤੀ ਹੈ, ਤਾਂ ਹੋ ਸਕਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੀ ਇਸ ਸੰਬੰਧੀ ਕੋਈ ਨੋਟਿਸ ਜਿਹੜਾ ਉਹ ਲੈ ਲੈਣ, ਤਾਂ ਜੋ ਪੰਥ ਦੇ ਵਿੱਚ ਭਰਾ ਮਾਰੂ ਜਿਹੜੀ ਜੰਗ ਆ ਉਸ ਤੋਂ ਬਚਿਆ ਜਾ ਸਕੇ।
ਬਿਲਕੁਲ
ਕਿਉਂਕਿ ਇਸ ਵੇਲੇ ਪੰਥ ਜਿਸ ਤਰੀਕੇ ਨਾਲ ਆਪਸੀ ਧੜਿਆਂ ਜਾਂ ਧਿਰਾਂ 'ਚ ਵੰਡਿਆ ਪਿਆ ਉਹ ਸਾਰਿਆਂ ਦੇ ਸਾਹਮਣੇ ਆ। ਉਸ ਦਾ ਨੁਕਸਾਨ ਪਾਰਟੀਬਾਜ਼ੀ ਦਾ ਤਾਂ ਨਹੀਂ, ਪਰ ਪੰਥਕ ਸੋਚ ਵਾਲੀ ਲੋਕਾਂ ਨੂੰ ਸੁਖਵਿੰਦਰ ਜੀ ਜ਼ਰੂਰ ਹੋ ਰਿਹਾ। ਤਾਂ ਜ਼ਰੂਰੀ ਇੱਥੇ ਇਹ ਹੈਗਾ ਕਿ ਲੋਕਾਂ ਦੇ ਵਿੱਚ ਇਹ ਦੁਵਿਧਾ ਜਿਹੜੀ ਹੈ ਕਿ ਉਹਨਾਂ ਨੇ ਕਿਹੜੇ ਪਾਸੇ ਜਾਣਾ, ਇਹਦੇ ਵਾਸਤੇ ਜ਼ਰੂਰੀ ਹੈ। ਬਾਕੀ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਨੇ ਜਿਹੜੀ ਭਰਤੀ ਸ਼ੁਰੂ ਕੀਤੀ ਹੈ, ਦੇਖਦੇ ਹਾਂ ਕਿ ਲੋਕਾਂ ਦਾ ਇਹਦੇ ਪ੍ਰਤੀ ਕਿੰਨਾ ਕੁ ਵਿਸ਼ਵਾਸ ਪ੍ਰਗਟ ਹੁੰਦਾ, ਪਰ ਇਹਦੇ ਨਾਲ ਇੱਕ ਸਥਿਤੀ ਜਿਹੜੀ ਆ ਦੁਵਿਧਾ ਵਾਲੀ ਸੁਖਵਿੰਦਰ ਜੀ ਉਹ ਜ਼ਰੂਰ ਪੈਦਾ ਹੋ ਗਈ ਆ। ਹੁਣ ਇਸ ਦੁਵਿਧਾ ਨੂੰ ਦੂਰ ਕਰਨ ਵਾਸਤੇ ਕਿਹੜੀਆਂ ਧਿਰਾਂ ਅੱਗੇ ਆਉਂਦੀਆਂ ਨੇ, ਜ਼ਿੰਮੇਵਾਰੀ ਸੁਖਵਿੰਦਰ ਜੀ ਉਹਨਾਂ ਦੀ ਬਣਦੀ ਹੈ। ਇਹਨਾਂ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ, ਤੇ ਵੀ ਉੱਤੇ ਨਜ਼ਰਾਂ ਜਿਹੜੀਆਂ ਉਹ ਟਿਕੀਆਂ ਰਹਿ ਸਕਦੀਆਂ ਨੇ, ਕਿਉਂਕਿ ਜੇਕਰ ਤਿੰਨ ਅਕਾਲੀ ਦਲ ਇਸ ਵੇਲੇ ਸਰਗਰਮ ਨੇ ਇਸ ਐਕਟੀਵਿਟੀ, ਇਸ ਗਤੀਵਿਧੀ 'ਚ, ਭਰਤੀ ਦੇ ਵਿੱਚ, ਤਾਂ ਫਿਰ ਸਾਰਿਆਂ ਦੀ ਸਥਿਤੀ ਸੁਖਵਿੰਦਰ ਜੀ ਖਿਲਾਅ ਵਾਲੀ ਬਣੂਗੀ, ਕਿਸੇ ਪਾਸੇ ਬਹੁਮਤ ਵਾਲੀ ਜਿਹੜੀ ਬਣਦੀ ਦਿਖਾਈ ਜਿਹੜੀ ਆ ਉਹ ਨਹੀਂ ਦਿੰਦੀ।
ਇਹ ਦਿਖਾਈ ਬਿਲਕੁਲ ਬਿਲਕੁਲ।
ਜੀ।
ਇੱਕ ਅਣਖੀ ਸਾਹਿਬ, ਇੱਕ ਤਾਂ ਕੱਲ ਜਿਹੜੀ ਹੈ ਤਾਂ ਮੰਦਭਾਗੀ ਹੈ ਖਬਰ, ਜਿਹੜੇ ਲੱਖਾਂ ਰੁਪਈਆ ਲਾ ਕੇ ਜਿਹੜੇ ਸੁਨਹਿਰੀ ਭਵਿੱਖ ਦੀ ਤਲਾਸ਼ ਦੇ ਵਿੱਚ ਲੋਕ ਅਮਰੀਕਾ ਪਹੁੰਚੇ ਸੀ ਔਰ ਦੋ ਨੰਬਰ ਦੇ ਵਿੱਚ ਉਹ ਪਹੁੰਚੇ ਸੀਗੇ ਤੇ ਉਹਨਾਂ ਨੇ ਵਾਪਸ ਪਰਤਦੇ ਆ। ਚਲੋ ਆਪਾਂ ਇਹ ਨਹੀਂ ਅਗਲੇ ਨੂੰ ਕਹਿ ਸਕਦੇ ਕਿ ਤੁਸੀਂ ਸਾਡੇ ਨਾਗਰਿਕਾਂ ਨੂੰ ਜਿਹੜੇ ਦੋ ਨੰਬਰ ਦੇ ਵਿੱਚ ਤੁਹਾਡੇ ਮੁਲਕ ਦੇ ਵਿੱਚ ਘੁਸਪੈਠ ਕਰਕੇ ਗਏ ਉਹਨਾਂ ਨੂੰ ਕਿਉਂ ਕੱਢੇ ਆ। ਜੇ ਕੋਈ ਸਾਡੇ ਮੁਲਕ ਦੇ ਵਿੱਚ ਕੋਈ ਪਾਕਿਸਤਾਨੋਂ ਜਾਂ ਚੀਨ ਚੋਂ ਕੋਈ ਘੁਸਪੈਠ ਕਰੂਗਾ ਤਾਂ ਅਸੀਂ ਵੀ ਜਿਹੜਾ ਇੱਥੋਂ ਕੱਢਾਂਗੇ ਹੀ। ਤਾਂ ਫਿਰ ਇਹ ਤਾਂ ਚਲੋ ਨਹੀਂ ਕਹਿ ਸਕਦੇ ਕਿ ਉਹਨਾਂ ਨੇ ਗਲਤ ਕੱਢੇ ਆ, ਠੀਕ ਹੈ ਵੀ ਯਾਨੀ ਵਿਚਾਰਿਆਂ ਨਾਲ ਹਮਦਰਦੀ ਜਿਹੜੀ ਸਾਡੀ ਜ਼ਰੂਰ ਆ, ਲੱਖਾਂ ਰੁਪਇਆ ਲਾ ਕੇ ਇੱਥੋਂ ਗਏ ਸੀਗੇ। ਤਾਂ ਕਹਿੰਦੇ ਕਿ ਉਹ ਇੱਕ ਤਾਂ ਇਹ ਗੱਲ ਸਵਾਲ ਉੱਠ ਰਿਹਾ ਕਿ ਦੇਖੋ ਨੌਜਵਾਨ ਤਾਂ ਜਿਹੜੇ ਉਹਦੇ ਵਿੱਚ ਪੰਜਾਬ ਤੋਂ ਜ਼ਿਆਦਾ ਹੋਰਨਾਂ ਸੂਬਿਆਂ ਦੇ ਵੀ ਸੀਗੇ, ਤੇ ਪਰ ਜਹਾਜ਼ ਦੀ ਲੈਂਡਿੰਗ ਕਿਉਂ ਅੰਮ੍ਰਿਤਸਰ ਕਰਾਈ ਗਈ ਹੈ ਇਹ ਗੱਲ ਦੀ ਸਮਝ ਨਹੀਂ ਲੱਗੀ। ਔਰ ਸਵਾਲ ਉੱਠ ਰਿਹਾ ਕਿ ਪੰਜਾਬ ਨੂੰ ਜਾਣਬੁੱਝ ਕੇ ਬਦਨਾਮ ਕਰਨ ਵਾਸਤੇ ਭਾਰਤ ਸਰਕਾਰ ਦੀ ਅਨੁਮਤੀ ਦੇ ਨਾਲ ਪੰਜਾਬ ਦੇ ਵਿੱਚ ਇਹ ਜਹਾਜ਼ ਉਤਾਰਿਆ ਗਿਆ, ਤਾਂ ਜੋ ਲੋਕਾਂ ਦੇ ਵਿੱਚ ਇਹ ਜਾਵੇ ਵੀ ਪੰਜਾਬ 'ਚ ਜਹਾਜ਼ ਇਸ ਕਰਕੇ ਉਤਾਰਿਆ ਕਿ ਪੰਜਾਬੀ ਜ਼ਿਆਦਾ ਸ਼ਾਇਦ ਘੁਸਪੈਠ ਕੀਤੀ ਹੋਣੀ ਹੈ। ਤਾਂ ਇੱਕ ਤਰੀਕੇ ਨਾਲ ਇਹ ਕਹਿੰਦੇ ਕਿ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ। ਦੂਜਾ ਕਹਿੰਦੇ ਚਾਰ ਟਵਿਸਟ ਰਹੇ ਆ ਜਦੋਂ ਇਹ ਇਹ ਹੋਇਆ, ਕਹਿੰਦੇ ਕਿ ਅਮਰੀਕਾ 'ਚ ਭਾਰਤੀਆਂ ਨੂੰ ਡਿਪੋਰਟ ਹੋਣ ਦੇ ਜਿਹੜੇ ਚਾਰ ਟਵਿਸਟ ਰਹੇ ਆ, ਔਰ ਕਹਿੰਦੇ ਕਿ ਲਿਸਟ ਵਿਮਾਨ ਲੈਂਡਿੰਗ ਤੇ ਟਾਈਮਿੰਗ ਜਿਹੜੀ ਹੈ ਉਹ ਬਦਲੀ ਹੈ ਤੇ ਪਰਿਵਾਰ ਰੋਕੇ ਗਏ ਆ ਤੇ ਏਅਰ ਬੇਸ ਦਾ ਇਸਤੇਮਾਲ ਜਿਹੜਾ ਕੀਤਾ ਗਿਆ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ, ਕੀ ਕੁਝ ਟਵਿਸਟ ਰਹੇ ਹੈ ਔਰ ਇਹ ਅੰਮ੍ਰਿਤਸਰ ਹੀ ਜਿਹੜਾ ਉਹ ਕਿਉਂ ਲੈਂਡ ਕਰਾਇਆ ਗਿਆ?
ਆ ਸੁਖਵਿੰਦਰ ਜੀ, ਤੁਸੀਂ ਆਪਣੀ ਭੂਮਿਕਾ 'ਚ ਇੱਕ ਗੱਲ ਕੀਤੀ ਕਿ ਅਸੀਂ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ। ਇੱਥੇ ਬਗਾਨੇ ਮੁਲਕਾਂ ਨੂੰ ਦੋਸ਼ ਦੇਣ ਦੀ ਬਜਾਏ ਜੇਕਰ ਅਸੀਂ ਆਪਣੇ ਮੁਲਕ ਨੂੰ ਇਸ ਮੁੱਦੇ ਤੇ ਦੋਸ਼ ਦੇਈਏ ਤੇ ਉਹ ਜ਼ਿਆਦਾ ਬਿਹਤਰ ਹੋਵੇਗਾ। ਜੇਕਰ ਆਪਣੇ ਹੀ ਦੇਸ਼ ਅੰਦਰ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਮਿਲੇ ਹੁੰਦੇ, ਜੇਕਰ ਆਪਣੀ ਹੀ ਧਰਤ ਤੇ ਲੋਕਾਂ ਨੂੰ ਰੋਟੀ ਮਿਲੀ ਹੁੰਦੀ, ਤਾਂ ਲੋਕ ਪਰਦੇਸਾਂ ਵਿੱਚ ਸੁਖਵਿੰਦਰ ਜੀ ਖੱਜਲ ਖੁਆਰ ਨਾ ਹੁੰਦੇ।
ਹਾਂ
ਚਾਹੇ ਉਹ ਪੰਜਾਬ ਆ, ਚਾਹੇ ਗੁਜਰਾਤ ਆ, ਚਾਹੇ ਹਰਿਆਣਾ, ਚਾਹੇ ਮਹਾਰਾਸ਼ਟਰ, ਸਰਕਾਰਾਂ ਵਾਅਦੇ ਤਾਂ ਬਹੁਤ ਕਰਦੀ ਹੈ ਰੰਗਲਾ ਪੰਜਾਬ ਬਣਾਉਣ ਦੀ, Bhagwant Maan ਹੁਣਾਂ ਨੇ ਗੱਲ ਤਾਂ ਬਹੁਤ ਕੀਤੀ, ਪਰ ਰੰਗਲੇ ਪੰਜਾਬ ਦੇ ਵਿੱਚ ਜੇਕਰ ਇੱਕ ਮਹੀਨਾ ਪਹਿਲਾਂ ਇੱਕ ਨੌਜਵਾਨ ਪੱਚੀ ਪੰਜਾਹ ਲੱਖ ਰੁਪਈਆ ਲਾ ਕੇ ਅਮਰੀਕਾ ਪਹੁੰਚਿਆ, ਤਾਂ ਫਿਰ Aam Aadmi Party ਦੀ ਸਰਕਾਰ ਹੋਵੇ ਤਾਂ ਭਾਵੇਂ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਆਏ, ਆਪਣੀ ਸਰਕਾਰ ਤੇ ਤਾਂ ਸਵਾਲ ਉੱਠਣਗੇ ਉੱਠਣਗੇ। ਦੂਸਰੇ ਬੰਨੇ ਸੁਖਵਿੰਦਰ ਜੀ, ਜਦੋਂ ਇਹ ਜਹਾਜ਼ ਕੱਲ੍ਹ ਉਤਰਿਆ ਤਾਂ ਮੈਨੂੰ ਮਰਹੂਮ ਸ਼ਾਇਰ ਸੁਰਜੀਤ ਪਾਤਰ ਦੀ ਉਹ ਗੱਲ, ਇੱਕ ਸ਼ੇਰ ਬੜਾ ਮਸ਼ਹੂਰ ਆ, ਉਹ ਯਾਦ ਆ ਗਿਆ। ਪਰਦੇਸਾਂ ਦੇ ਵਿੱਚ ਰੁਲਦੇ ਨੇ ਜੋ ਰੋਜੀ ਦੀ, ਦੇਸ਼ ਪਰਤਣਗੇ ਜਦ ਉਹ ਆਪਣੇ ਕਦੇ, ਜਾਂ ਤਾਂ ਸੇਕਣਗੇ ਮਾਂ ਦੀ ਸਿਵੇ ਦੀ ਅਗਨ, ਜਾਂ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਪਰ ਸੁਖਵਿੰਦਰ ਜੀ, ਇਹ ਤਾਂ ਵਿਚਾਰੇ ਉਹ ਨੌਜਵਾਨ ਨੇ ਜਿਹੜੇ ਖਾਲੀ ਹੱਥ ਵਾਪਸ ਆ ਗਏ।
ਅਜੇ ਤਾਂ ਉਮਰਾਂ ਦੀ ਕਮਾਈ ਕਰਨੀ ਸੀ, ਪਰ ਇਹਨਾਂ ਨੂੰ ਡਿਪੋਰਟ ਜਿਹੜਾ ਉਹ ਕਰ ਦਿੱਤਾ ਗਿਆ। ਹੁਣ ਇਹਦੇ ਪਿੱਛੇ ਕੀ ਕਾਰਨ ਨੇ, ਰਾਜਨੀਤਿਕ ਕਾਰਨ ਨੇ, ਕੀ ਕਾਰਨ ਨੇ, ਇਹ ਤਾਂ ਸੰਤਾਪ ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਨੇ ਲੱਖਾਂ ਕਰਜ਼ੇ ਲੈ ਕੇ ਆਪਣੀਆਂ ਜ਼ਮੀਨਾਂ ਵੇਚ ਕੇ ਆਪਣੇ ਪੁੱਤਰਾਂ ਦੇ ਸੁਨਹਿਰੇ ਭਵਿੱਖ ਨੂੰ ਕਰਨ ਵਾਸਤੇ ਭੇਜਿਆ, ਪਰ ਸਮੇਂ ਦੀ ਨਜ਼ਾਕਤ ਉਹਨਾਂ ਨੂੰ ਵਾਪਸ ਪਰਤਣਾ ਪਿਆ। ਖੈਰ, ਇਹ ਗੱਲਾਂ ਭਾਵੁਕਤਾ ਦੇ ਪੱਧਰ ਦੀਆਂ ਨੇ। ਕੱਲ੍ਹ ਜਹਾਜ਼ ਜਿਹੜਾ ਅਮਰੀਕਾ ਦਾ ਉਤਰਦਾ, ਚਾਰ ਟਵਿਸਟ ਇਹ ਸੀ ਕਿ ਪਹਿਲਾਂ ਕਿਹਾ ਗਿਆ ਕਿ ਦੋ ਸੌ ਚਾਰ ਜਿਹੜੇ ਭਾਰਤੀ ਨੇ ਉਹਨਾਂ ਨੂੰ ਡਿਪੋਰਟ ਕੀਤਾ ਜਾਊਗਾ, ਫਿਰ ਜਿਹੜੀ ਲਿਸਟ ਜਾਰੀ ਹੋਣੀ ਇੱਕ ਸੌ ਛਿਆਸੀਆਂ ਦੀ ਲਿਸਟ ਜਾਰੀ ਹੁੰਦੀ, ਤੇ ਅਖੀਰ ਜਦੋਂ ਭਾਰਤ ਜਹਾਜ਼ ਉਤਰਦਾ ਉਹਦੇ ਵਿੱਚੋਂ ਕੇਵਲ ਇੱਕ ਸੌ ਨੌ ਜਿਹੜੇ ਭਾਰਤੀ ਜਿਹੜੇ ਉਤਰਦੇ ਆ, ਜਿਨ੍ਹਾਂ ਦੇ ਵਿੱਚ ਉਨਾਸੀ ਜਿਹੜੇ ਨੇ ਉਹ ਮਰਦ ਨੇ, ਤੇਈ ਜਿਹੜੀਆਂ ਔਰਤਾਂ ਨੇ ਤੇ ਬਾਕੀ ਬੱਚੇ ਨੇ ਹੈਗੇ, ਜਿਨ੍ਹਾਂ ਦੀ ਉਮਰ ਚਾਰ ਸਾਲ ਤੋਂ ਲੈ ਕੇ ਇਕਤਾਲੀ ਸਾਲ ਦੇ ਵਿਚਕਾਰ ਇਹ ਸਾਰਾ ਕੁਝ ਹੈਗਾ। ਹੁਣ ਇੱਕ ਤਾਂ ਟਵਿਸਟ ਜਿਹੜੀ ਬਾਕੀ ਜਦੋਂ ਇੱਕ ਸੌ ਛਿਆਨਵੇਂ, ਇੱਕ ਸੌ ਛਿਆਸੀ ਦੀ ਜਦੋਂ ਲਿਸਟ ਜਾਰੀ ਕੀਤੀ ਗਈ ਤੇ ਇੱਕ ਸੌ ਨੌ ਉਤਰਦੇ ਤਾਂ ਬਾਕੀ ਕਿੱਥੇ ਗਏ ਇਹਨਾਂ ਦਾ ਕੋਈ ਪਤਾ ਨਹੀਂ ਹੈਗਾ। ਦੂਜੇ ਪਾਸੇ ਟਵਿਸਟ ਇਹ ਸੀ ਕਿ ਇਹਨੂੰ ਜਿਹੜਾ ਜਨਰਲ ਏਅਰਬੇਸ ਸੀ ਉੱਥੇ ਨਹੀਂ ਉਤਾਰਿਆ ਗਿਆ, ਬਲਕਿ ਜਹਾਜ਼ ਨੂੰ ਇਹ ਜਿਹੜਾ ਏਅਰਬੇਸ ਸੀ ਉਹ ਆਪਣੇ ਖਾਸ ਤੌਰ ਤੇ ਇੰਡੀਅਨ ਏਅਰ ਫੋਰਸ ਦਾ ਉਹਦੇ ਉੱਤੇ ਜਿਹੜਾ ਟਵਿਸਟ ਜਿਹੜਾ ਉਤਾਰਿਆ ਗਿਆ, ਜਿਹੜਾ ਜਹਾਜ਼ ਜਿਹੜਾ ਉੱਥੇ ਉਤਰਦਾ ਹੈਗਾ। ਤੀਜਾ ਜਿਹੜਾ ਇਹ ਗੱਲ ਸੀ ਕਿ ਟਾਈਮਿੰਗ ਜਿਹੜੀ ਸੀ, ਪਹਿਲਾਂ ਅੱਠ ਵਜੇ ਦੀ ਗੱਲ ਕੀਤੀ ਗਈ, ਫਿਰ ਨੌ ਵਜੇ ਦੀ ਗੱਲ ਕੀਤੀ, ਫਿਰ ਬਾਅਦ ਦੇ ਵਿੱਚ ਇਸ ਤਰੀਕੇ ਨਾਲ ਸਮਾਂ ਵੀ ਜਿਹੜਾ ਤਿੰਨ ਵਾਰ ਉਹ ਬਦਲਿਆ ਜਾਂਦਾ ਹੈਗਾ। ਤੇ ਫਿਰ ਉਸ ਤੋਂ ਇਲਾਵਾ ਰਿਸ਼ਤੇਦਾਰਾਂ ਨੂੰ, ਪਰਿਵਾਰ ਦੇ ਮੈਂਬਰਾਂ ਨੂੰ ਇਹਨਾਂ ਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ, ਬਲਕਿ ਜਿਹੜੇ ਪੁਲਿਸ ਅਧਿਕਾਰੀ ਨੇ ਉਹਨਾਂ ਦੀ ਇਨਵੈਸਟੀਗੇਸ਼ਨ, ਉਹਨਾਂ ਨੂੰ ਪੁੱਛਗਿੱਛ ਕਰਨ ਤੋਂ ਬਾਅਦ ਉਹਨਾਂ ਨੂੰ ਭੇਜਿਆ ਗਿਆ। ਹੁਣ ਸਿੱਧੂ ਜੀ, ਇਹਦੇ ਵਿੱਚ ਇੱਕ ਪ੍ਰਸ਼ਨ ਆਮ ਤੌਰ ਤੇ ਕੱਲ੍ਹ ਦਾ ਆਇਆ ਕਿ ਇਹਨਾਂ ਸਾਰਿਆਂ ਨੂੰ ਅੰਮ੍ਰਿਤਸਰ ਏਅਰਬੇਸ ਕਿਉਂ ਵਰਤਿਆ ਗਿਆ, ਜਦੋਂ ਕਿ ਉਸ ਦੇ ਵਿੱਚ ਗੁਜਰਾਤੀ ਵੀ ਸਨ, ਦੂਜੇ ਪਾਸੇ ਹਰਿਆਣੇ ਦੇ ਵੀ ਸਨ ਤੇ ਮਹਾਰਾਸ਼ਟਰ ਦੇ ਵੀ ਸਨ। ਪੰਜਾਬ ਦੇ ਕੇਵਲ ਜਿਹੜੇ ਨੇ ਤੀਹ ਨੇ, ਬਾਕੀ ਤੇਤੀ ਤੇਤੀ ਜਿਹੜੇ ਨੇ ਦੂਜੀਆਂ ਸਟੇਟਸ ਦੇ ਨੇ। ਹੁਣ ਇਹ ਤਾਂ ਸੁਖਵਿੰਦਰ ਜੀ ਤੁਸੀਂ ਜਾਣਦੇ ਜੇ ਕਿ ਬੀਤੇ ਲੰਬੇ ਸਮੇਂ ਤੋਂ ਕੇਂਦਰ ਦੀ ਸਰਕਾਰ ਵੱਲੋਂ ਜਾਂ ਆਮ ਸਰਕਾਰ ਵੱਲੋਂ ਪੰਜਾਬ ਨੂੰ ਇੱਕ ਟਾਰਗੇਟ ਕੀਤਾ ਜਾ ਰਿਹਾ ਕਿ ਹਾਂ ਭਈ ਚਾਹੇ ਕੋਈ ਵੀ ਹੋਵੇ ਪੰਜਾਬ ਦੇ ਨੌਜਵਾਨ ਇਸ ਤਰੀਕੇ ਨਾਲ ਜਾਂਦੇ ਆ, ਇਸ ਤਰੀਕੇ ਨਾਲ ਜਾਂਦੇ ਆ। ਹੁਣ ਇਸ ਦੇ ਪਿੱਛੇ ਰਾਜਨੀਤੀ ਕੀ ਹੋ ਸਕਦੀ ਆ ਉਹ ਤਾਂ ਸੁਖਵਿੰਦਰ ਜੀ ਆਪਾਂ ਨੂੰ ਕੋਈ ਸਮਝ ਨਹੀਂ, ਨਾ ਹੀ ਮੈਨੂੰ ਇਹਦੇ ਸੰਬੰਧੀ ਜਾਣਕਾਰੀ ਹੈਗੀ ਆ। ਪਰ ਕੁਲਦੀਪ ਸਿੰਘ ਧਾਲੀਵਾਲ ਦਾ ਜਿਹੜਾ ਇੱਕ ਬਿਆਨ ਹੁੰਦਾ, ਉਹਨੇ ਫਿਰ ਇੱਥੇ ਰਾਜਨੀਤੀ ਕਰਨੀ ਸ਼ੁਰੂ ਕਰਤੀ। ਜੇਕਰ ਪੰਜਾਬ ਦੇ ਨੌਜਵਾਨ ਤੁਹਾਡੇ ਕੋਲ ਪਹੁੰਚੇ ਨੇ ਤਾਂ ਘੱਟੋ ਘੱਟ ਉਹ ਜਿਹੜੇ ਵਿਚਾਰੋਂ ਬਾਹਰੋਂ ਉੱਜੜ ਕੇ ਆਏ ਨੇ, ਇਸ ਵੇਲੇ ਸਰਕਾਰ ਦਾ ਫਰਜ਼ ਬਣਦਾ ਕਿ ਹਾਂ ਭਈ ਉਹਨਾਂ ਨੂੰ ਕੋਈ ਹੌਸਲਾ ਅਫਜ਼ਾਈ ਕੀਤੀ ਜਾਵੇ, ਉਹਨਾਂ ਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ ਜਾਂ ਕੋਈ ਨਾ ਕੋਈ ਤਰੀਕੇ ਨਾਲ ਵਿੱਤੀ ਸਹਾਇਤਾ ਦਿੱਤੀ ਜਾਵੇ। ਬਲਕਿ ਕੁਲਦੀਪ ਸਿੰਘ ਧਾਲੀਵਾਲ ਦਾ ਇਹ ਬਿਆਨ ਆਉਣਾ, ਹਾਂ ਭਈ ਹੁਣ ਉਸ ਬੰਦੇ ਨੂੰ ਪੁੱਛੋ ਜਿਹੜਾ ਟਰੰਪ ਦੇ ਹੱਕ ਵਿੱਚ ਪ੍ਰਚਾਰ ਕਰਦਾ ਸੀ। ਇਸ ਸਮੇਂ ਇਹੋ ਜਿਹੀ ਸਿਆਸੀ ਮਿਹਣੇਬਾਜ਼ੀ ਕਰਨ ਦੀ ਬਜਾਏ ਵਿਦੇਸ਼ਾਂ ਤੋਂ ਜਿਹੜੇ ਆਪਣੇ ਨੌਜਵਾਨ ਪਰਤੇ ਨੇ, ਖਾਲੀ ਹੱਥ ਪਰਤੇ ਨੇ, ਉਹਨਾਂ ਨੂੰ ਸਹਾਰਾ ਦੇਣ ਦੀ ਲੋੜ ਆ, ਉਹਨਾਂ ਨੂੰ ਮੌਕਾ ਦੇਣ ਦੀ ਲੋੜ ਆ, ਤਾਂ ਜੋ ਉਹ ਟੁੱਟਣ ਨਾ, ਬਲਕਿ ਆਪਣੇ ਇਸ ਦੇਸ਼ ਦੀ ਮੁੱਖ ਧਾਰਾ ਵਿੱਚ ਆਣ ਕੇ ਹੀ ਰੁਜ਼ਗਾਰ ਦੇ ਮੌਕੇ ਪੈਦਾ ਕਰਨ। ਇਹ ਸਿਆਸੀ ਬਿਆਨਬਾਜ਼ੀ ਜਿਹੜੀ ਆ ਇਹ ਇਹੋ ਜਿਹੇ ਮੌਕੇ ਤੇ ਕਰਨ, ਮਿਹਣੇਬਾਜ਼ੀ ਜਿਹੜੀ ਆ ਮੌਕਾ ਨਹੀਂ ਹੁੰਦਾ, ਇਸ ਦੇ ਮੌਕੇ ਸੁਖਵਿੰਦਰ ਜੀ ਕੁਝ ਹੋਰ ਹੁੰਦੇ ਨੇ। ਬਾਕੀ ਇਹ ਦੁਖਦਾਈ ਵਰਤਾਰਾ ਜਿਹੜਾ ਵਾਪਰਿਆ, ਦੇਖਦੇ ਹਾਂ ਸਰਕਾਰ ਜਿਹੜੀ ਇਸ ਮੁੱਦੇ ਨੂੰ ਹੁਣ ਕਿਸ ਤਰੀਕੇ ਨਾਲ ਹੱਲ ਕਰਦੀ ਹੈਗੀ ਹੈ। ਜੀ
ਚਲੋ ਅਕਸਰ ਪ੍ਰੋਗਰਾਮ ਜਿਹੜੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।